ਸਤਿ ਸ਼੍ਰੀ ਅਕਾਲ ਜੀ, SadeAala radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਣੇ Bharat ਦੀ ਰਾਜਧਾਨੀ ਦਿੱਲੀ ਦੀ। ਕਹਿੰਦੇ ਕਿ ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ ਦਿੱਲੀ ਦੇ ਵਿੱਚ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਪਿਛਲੇ ਕਈ ਹਫ਼ਤਿਆਂ ਤੋਂ ਜਿਹੜੀ ਚੋਣ ਜੰਗ ਅੰਦਰ ਖਾਤੇ ਚੱਲ ਰਹੀ ਸੀ ਤੇ ਹੁਣ ਭਾਈ ਉਹ ਬਾਹਰ ਮੁਖੀ ਹੋਈ ਜਾਣੀ ਆ। ਉਹਦਾ ਕਾਰਨ ਇਹ ਜੀ ਕਿ ਚੋਣ ਕਮਿਸ਼ਨ ਦੇ ਵੱਲੋਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਦਿੱਲੀ ਦੇ ਵਿੱਚ ਚੋਣ ਜ਼ਾਬਤਾ ਲੱਗ ਗਿਆ। ਦਿੱਲੀ ਸਾਡੀ ਰਾਜਧਾਨੀ ਆ, ਪੂਰੇ ਦੇਸ਼ ਦੀ ਧੁੰਨੀ ਆ ਤੇ ਦਿੱਲੀ ਦੇ ਵਿੱਚ ਜੋ ਕੁਝ ਹੁੰਦਾ ਤੇ ਉਹਦਾ ਅਸਰ ਬਾਕੀ ਸੂਬਿਆਂ ਦੇ ਉੱਤੇ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਉੱਤੇ ਪੈਣਾ ਲਾਜ਼ਮੀ ਹੈ, ਕੁਦਰਤੀ ਆ। ਦਿੱਲੀ ਦੇ ਵਿੱਚ ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ ਤੇ ਛੇ ਤੇ ਸੱਤ ਤਰੀਕ ਦਾ ਗੈਪ ਪਾ ਕੇ ਤੇ ਅੱਠ ਫਰਵਰੀ ਨੂੰ ਇੱਥੇ ਨਤੀਜੇ ਆਉਣਗੇ ਤੇ ਸੱਤਰ ਸੀਟਾਂ ਦੇ ਉੱਤੇ ਵੋਟਾਂ ਪੈਣੀਆਂ। ਜਿਹੜੀ ਪਾਰਟੀ ਦੀ ਝੋਲੀ ਦੇ ਵਿੱਚ ਛੱਤੀ ਸੀਟਾਂ ਪੈ ਗਈਆਂ ਘੱਟੋ ਘੱਟ ਤੇ ਉਸ ਪਾਰਟੀ ਦੀ ਸਰਕਾਰ ਬਣ ਜਾਣੀ ਆ। ਤੇ ਤਿੰਨ ਵਾਰੀਆਂ ਤੋਂ ਆਮ ਆਦਮੀ ਪਾਰਟੀ ਦੀ ਇੱਥੇ ਸਰਕਾਰ ਆ ਤੇ ਚੌਥੀ ਵਾਰ ਉਹ ਸਰਕਾਰ ਬਣਾਉਣ ਦੇ ਲਈ ਜੋੜ ਤੋੜ ਕਰ ਰਹੇ ਆ, ਯਾਨੀ ਕਿ ਪ੍ਰਚਾਰ ਦੇ ਸਿਲਸਿਲੇ ਦੇ ਵਿੱਚ ਜ਼ੋਰਾਂ ਦੇ ਉੱਤੇ ਗੱਲਬਾਤ ਹੈਗੀ ਆ। ਸੱਤਰ ਦੇ ਸੱਤਰ ਉਮੀਦਵਾਰ ਆਪਣੇ ਹਿੱਸੇ ਦੇ ਆਮ ਆਦਮੀ ਪਾਰਟੀ ਐਲਾਨ ਕਰ ਚੁੱਕੀ ਆ। ਪਰ ਕੱਲ੍ਹ ਮੈਂ ਇੱਕ ਗੱਲ ਦੇ ਉੱਤੇ ਹੈਰਾਨ ਬਹੁਤ ਹੋਇਆ। ਇੱਥੇ ਕਾਂਗਰਸ ਦੇ ਇੱਕ ਨੇਤਾ ਹੈਗੇ ਜੀ ਸੰਦੀਪ ਦੀਕਸ਼ਤ। ਸੰਦੀਪ ਦੀਕਸ਼ਤ ਨੇ ਗੱਲ ਕਹੀ ਹੈ ਕਿ ਕੇਜਰੀਵਾਲ ਤਾਂ ਮੁੱਖ ਮੰਤਰੀ ਬਣ ਹੀ ਨਹੀਂ ਸਕਦੇ, ਲੋਕਾਂ ਨੂੰ ਮੂਰਖ ਬਣਾ ਰਹੇ ਆ। ਉਹ ਕਿਉਂ? ਕਹਿੰਦੇ ਜੀ ਸੁਪਰੀਮ ਕੋਰਟ ਨੇ ਇਹਨਾਂ ਨੂੰ ਬੇਲ ਦਿੱਤੀ ਆ, ਇਹਨਾਂ ਦਾ ਕੇਸ ਖਤਮ ਥੋੜ੍ਹੀ ਹੋਇਆ। ਇਹਨਾਂ ਦੇ ਉੱਤੇ ਸ਼ਰਤ ਆ ਵੀ ਜੇਕਰ ਇਹਨਾਂ ਨੇ ਫਾਈਲ ਦੇ ਉੱਤੇ ਸਾਈਨ ਕੀਤੇ ਤਾਂ ਭਾਈ ਇਹ ਕਸੂਤੇ ਫਸ ਜਾਣਗੇ, ਕਿਉਂਕਿ ਸ਼ਰਤਾਂ ਤਹਿਤ ਇਹਨਾਂ ਨੂੰ ਜ਼ਮਾਨਤ ਮਿਲੀ ਸੀ ਤੇ ਇਹ ਤਾਂ ਫਾਈਲ ਦੇ ਉੱਤੇ ਸਾਈਨ ਹੀ ਨਹੀਂ ਕਰ ਸਕਦੇ, ਇਸ ਕਰਕੇ ਤਾਂ ਕਦੇ ਵੀ ਸੀਐਮ ਨਹੀਂ ਬਣ ਸਕਦੇ। ਉਹਨਾਂ ਨੇ ਕਿਹਾ ਜੀ ਕਿ ਕੇਜਰੀਵਾਲ ਦੇ ਨਾਂ ਦੇ ਉੱਤੇ ਵੋਟਾਂ ਨਾ ਪੈਣ, ਮਤਲਬ ਇਹ ਆ। ਤੇ ਮੈਂ ਇਹ ਸੋਚਦਾ ਹਰਮਨ ਜੀ ਕਿ ਇੱਕ ਸਿਆਸੀ ਡਰਾਮੇਬਾਜ਼ੀ ਆ। ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਹੀ ਕਾਂਗਰਸ ਚੋਣਾਂ ਲੜਨਾ ਚਾਹੁੰਦੀ ਸੀ। ਪੰਦਰਾਂ ਸੀਟਾਂ ਮੈਨੂੰ ਸੁਣਨ ਦੇ ਵਿੱਚ ਆਇਆ ਕਿ ਕਾਂਗਰਸ ਮੰਗਦੀ ਸੀ ਸਤਰਾਂ ਦੇ ਵਿੱਚੋਂ ਕਿ ਪੰਦਰਾਂ ਦੇ ਉੱਤੇ ਅਸੀਂ ਪੰਜੇ ਤਹਿਤ ਉਮੀਦਵਾਰ ਖੜੇ ਕਰ ਲੈਂਦੇ ਹਾਂ, ਪਚਵੰਜਾ ਦੇ ਉੱਤੇ ਤੁਸੀਂ ਆਪਦੇ ਝਾੜੂ ਵਾਲੇ ਖੜੇ ਕਰ ਲਓ। ਪਰ ਕਹਿੰਦੇ ਵੀ ਆਪ ਨੇ ਇੰਨੀਆਂ ਸੀਟਾਂ ਦੇਣ ਤੋਂ ਇਨਕਾਰ ਕਰਤਾ ਤੇ ਕਾਂਗਰਸ ਤੇ ਆਪ ਵਾਲੇ ਹੁਣ ਅੱਡ ਅੱਡ ਲੜ ਰਹੇ ਆ। ਤੇ ਹੁਣ ਭਾਈ ਉਹਨਾਂ ਨੂੰ ਇਹ ਲੱਗਦਾ ਜੀ ਕਿ ਭਾਈ ਕੇਜਰੀਵਾਲ ਤਾਂ ਸੀਐਮ ਬਣ ਹੀ ਨਹੀਂ ਸਕਦੇ। ਯਾਨੀ ਕਿ ਜਿੱਥੇ ਗੱਲ ਬਣ ਗਈ ਉੱਥੇ India ਗੱਠਜੋੜ ਆ, ਜਿੱਥੇ ਇਕੱਠੇ ਨਹੀਂ ਹੋਏ ਉੱਥੇ ਸਿਆਸੀ ਸ਼ਰੀਕ ਆ। ਇਹ ਕੁਝ ਚੱਲ ਰਿਹਾ ਦਿੱਲੀ ਦੀ ਰਾਜਨੀਤੀ ਦੇ ਵਿੱਚ ਤੇ ਬਾਕੀ ਵੱਖ-ਵੱਖ ਥਾਵਾਂ ਤੇ ਵੀ। ਸੋ ਦੇਖਦੇ ਭਾਈ ਬਣਦਾ ਕੀ ਆ। ਪਰ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਿੱਚ ਇਸ ਵੇਲੇ ਪੋਸਟਰ ਜੰਗ ਚੱਲ ਰਹੀ ਆ। ਬੀਜੇਪੀ ਦੇ ਵੱਲੋਂ ਕੱਲ੍ਹ ਆਮ ਆਦਮੀ ਪਾਰਟੀ ਦੇ ਕੁਝ ਨੇਤਾਵਾਂ ਦੀਆਂ ਫੋਟੋਆਂ ਲਾ ਕੇ, ਮੂਰਤਾਂ ਛਾਪ ਕੇ ਪੋਸਟਰ ਬਣਾਇਆ ਗਿਆ ਗੁੰਡੇ ਫਿਲਮ ਦਾ। ਗੁੰਡੇ ਫਿਲਮ ਪਿੱਛੇ ਜਿਹੇ ਰਿਲੀਜ਼ ਹੋਈ ਸੀ, ਉਹਦੇ ਵਿਚਲੇ ਜਿਹੜੇ ਕਲਾਕਾਰ ਆ ਉਹ ਪਰੇ ਕਰਕੇ ਤੇ ਕੇਜਰੀਵਾਲ ਤੇ ਆਤਿਸ਼ੀ ਤੇ ਰਾਘਵ ਚੱਢਾ ਤੇ ਸੰਜੇ ਸਿੰਘ ਇਹ ਕਲਾਕਾਰ ਬਣਾ ਕੇ ਪੇਸ਼ ਕੀਤੇ ਆ। ਉਧਰ ਆਮ ਆਦਮੀ ਪਾਰਟੀ ਇਹ ਗੱਲ ਕਰੀ ਜੀ ਕਿ ਇਹ ਤਾਂ ਪੋਸਟਰ ਜਾਰੀ ਕਰਕੇ ਉਹਨਾਂ ਨੇ ਕਿਹਾ ਜੀ ਕਿ ਬੀਜੇਪੀ ਚੋਣ ਮੁਸਲਮਾਨ ਆ, ਵੀ ਜਾਣੀ ਕਿ ਚੋਣਾਂ ਦੇ ਮੌਕੇ ਮੁਸਲਮਾਨ ਚੇਤੇ ਆਉਂਦੇ ਆ।
ਉਧਰ ਆਮ ਆਦਮੀ ਪਾਰਟੀ ਦੇ ਖਿਲਾਫ ਬੀਜੇਪੀ ਨੇ ਕੁਝ ਦਿਨ ਪਹਿਲਾਂ ਇਹ ਗੱਲ ਕਹੀ ਸੀ ਕਿ ਇਹ ਤਾਂ ਚੁਣਾਵੀ ਹਿੰਦੂ ਆ, ਯਾਨੀ ਕਿ ਕੇਜਰੀਵਾਲ ਨੂੰ ਉੱਦਾਂ ਹਿੰਦੂ ਚੇਤੇ ਨਹੀਂ ਆਉਂਦੇ, ਪਰ ਚੋਣਾਂ ਦੇ ਮੌਕੇ ਨੂੰ ਮੰਦਰ ਵੀ ਚੇਤੇ ਆਉਂਦੇ, ਹਿੰਦੂ ਭਾਈਚਾਰਾ ਵੀ ਚੇਤੇ ਆ ਜਾਂਦਾ। ਆਹ ਡਰਾਮੇਬਾਜ਼ੀ ਦਿੱਲੀ ਦੇ ਵਿੱਚ ਚੱਲਦੀ ਆ। ਨਿਵਾਣਾ ਸ਼ੋਂਦੀ ਰਾਜਨੀਤੀ ਦੀ ਇੱਕ ਨਵੀਂ ਮਿਸਾਲ ਪੈਦਾ ਕਰੂਗੀ ਦਿੱਲੀ। ਦਿੱਲੀ ਦੇ ਵਿੱਚ ਸਰਕਾਰ ਕਿਹਦੀ ਬਣਨੀ ਆ, ਆਪਾਂ ਇਹਦੇ ਬਾਰੇ ਕੁਝ ਕਹਿੰਦੇ ਨਹੀਂਗੇ, ਪਰ ਲੋਕ ਆ ਜਿਹੜੇ ਉਹ ਤੇਲ ਤੇ ਤੇਲ ਦੀ ਧਾਰ ਦੇਖ ਰਹੇ ਆ। ਤੇ ਅਗਲੀ ਗੱਲ ਇਹ ਆ ਵੀ Punjab ਦੇ ਆਮ ਆਦਮੀ ਪਾਰਟੀ ਦੇ ਨੇਤਾ ਹੁਣ ਤੁਹਾਨੂੰ ਡਾਊਨ ਡਾਊਨ ਕਰਦੇ ਮਿਲਿਆ ਕਰਨਗੇ ਦਿੱਲੀ ਦੇ ਵਿੱਚ। ਪਹਿਲਾਂ ਜਦੋਂ Punjab ਦੇ ਵਿੱਚ ਕੋਈ ਵੀ ਚੋਣ ਹੁੰਦੀ ਹੈ ਤੇ ਦਿੱਲੀ ਵਾਲੇ ਨੇਤਾ ਜਿਹੜੇ ਆਮ ਆਦਮੀ ਪਾਰਟੀ ਦੇ Punjab ਦੇ ਵਿੱਚ ਡਾਊਨ ਡਾਊਨ ਕਰਦੇ ਹੁੰਦੇ ਆ। ਸੋ ਆਹ ਕੁਝ ਚੱਲੀ ਗਿਆ ਤੇ ਇਹ ਕੁਝ ਚੱਲੀ ਜਾਣਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਵੀ ਹੁਣ ਤਾਂ ਆਹੀ ਕੁਝ ਹੋਣਾ, ਪਰ ਉਧਰ ਦੂਸਰੇ ਬੰਨੇ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ, ਉਹ ਕਹਿੰਦੇ ਬਹੁਤ ਦੁਖੀ ਨਜ਼ਰ ਆ ਰਹੇ ਨੇ। ਉਹ ਕਹਿੰਦੇ ਵੀ ਤਿੰਨ ਮਹੀਨੇ 'ਚ ਮੇਰਾ ਸਮਾਨ ਦੋ ਵਾਰ ਸੀਐਮ ਹਾਊਸ 'ਚੋਂ ਬਾਹਰ ਸੁੱਟ ਦਿੱਤਾ ਹੈ ਜੀ।
ਬਿਲਕੁਲ ਜੀ ਬਿਲਕੁਲ, ਆਤਿਸ਼ੀ ਇਸ ਵੇਲੇ ਦਿੱਲੀ ਦੀ ਮੁੱਖ ਮੰਤਰੀ ਆ ਤੇ ਪਿਛਲੇ ਕਈ ਮਹੀਨਿਆਂ ਤੋਂ ਮੁੱਖ ਮੰਤਰੀ ਆ। ਜਦੋਂ ਕੇਜਰੀਵਾਲ ਹੋਰੀ ਬਾਹਰ ਆਏ ਜੇਲ੍ਹ ਦੇ ਵਿੱਚੋਂ ਤਾਂ ਉਸ ਤੋਂ ਬਾਅਦ ਉਹਨਾਂ ਨੇ ਆਤਿਸ਼ੀ ਨੂੰ ਮੁੱਖ ਮੰਤਰੀ ਆਪਣੀ ਥਾਂ ਦੇ ਉੱਤੇ ਬਿਠਾਇਆ ਸੀ। ਅਗਲੀ ਗੱਲ ਇਹ ਆ ਵੀ ਕੱਲ੍ਹ ਆਤਿਸ਼ੀ ਨੇ ਦੋਸ਼ ਲਾਇਆ ਕਿ ਦਿੱਲੀ ਦੇ ਵਿੱਚ ਜਿਹੜਾ ਸੀਐਮ ਨਿਵਾਸ ਆ ਉਹਦੇ ਵਿੱਚੋਂ ਮੇਰਾ ਦੋ ਵਾਰੀ ਸਮਾਨ ਤਿੰਨ ਮਹੀਨੇ ਦੇ ਵਿੱਚ ਕੱਢ ਕੇ ਬਾਹਰ ਮਾਰਿਆ। ਇਹ ਚਾਹੁੰਦੇ ਨਹੀਂ ਕਿ ਸੰਵਿਧਾਨਕ ਅਹੁਦੇ ਦੇ ਉੱਤੇ ਬੈਠਿਆਂ ਨੂੰ ਇਸ ਤਰੀਕੇ ਦੇ ਨਾਲ ਮਿਲੇ ਕੁਝ। ਇਹ ਚਾਹੁੰਦੇ ਨਹੀਂ ਕਿ ਭਾਈ ਦਿੱਲੀ ਦੇ ਵਿੱਚ ਸੰਵਿਧਾਨਕ ਅਹੁਦੇ ਦੇ ਉੱਤੇ ਬੈਠੇ ਮੁੱਖ ਮੰਤਰੀ ਦੇ ਲਈ ਇੱਥੇ ਕੋਈ ਟਿਕਾਣਾ ਹੋਵੇ। ਇਹਨਾਂ ਦੇ ਵੱਲੋਂ ਧੋਖਾ ਤੇ ਧੱਕਾ ਕੀਤਾ ਜਾ ਰਿਹਾ ਹੈ, ਉਹਨਾਂ ਨੇ ਇਹ ਗੱਲ ਕਹੀ ਆ। ਉਸ ਤੋਂ ਅਗਲੀ ਗੱਲ ਇੱਕ ਮਹੱਤਵਪੂਰਨ ਇਹ ਆ ਵੀ ਪੀਡਬਲਿਊਡੀ ਡਿਪਾਰਟਮੈਂਟ ਇਸ ਮਾਮਲੇ 'ਚ ਸਾਹਮਣੇ ਆਇਆ। ਉਹਨੇ ਗੱਲ ਕਹੀ ਹੈ ਵੀ ਆਤਿਸ਼ੀ ਬਿਲਕੁਲ ਝੂਠ ਬੋਲ ਰਹੀ ਆ, ਆਤਿਸ਼ੀ ਕਦੇ ਸੀਐਮ ਹਾਊਸ ਦੇ ਵਿੱਚ ਆਈ ਹੀ ਨਹੀਂ, ਉਹਨੇ ਕਦੇ ਇਸ ਮਾਮਲੇ ਦੇ ਵਿੱਚ ਕੋਈ ਕੁਛ ਕੀਤਾ ਹੀ ਨਹੀਂਗਾ। ਇਹਨਾਂ ਨੂੰ ਅਸੀਂ ਦੋ ਤਿੰਨ ਥਾਵਾਂ ਦੀ ਪੇਸ਼ਕਸ਼ ਕੀਤੀ ਸੀ ਵੀ ਸੀਐਮ ਹੋਣ ਵਾਸਤੇ ਆਹ ਨਹੀਂ ਤਾਂ ਆਹ, ਆਹ ਨਹੀਂ ਤਾਂ ਆਹ, ਆਹ ਨਹੀਂ ਤਾਂ ਆਹ, ਇਹਨਾਂ ਥਾਵਾਂ ਤੇ ਵੀ ਰਹਿ ਸਕਦੇ ਹੋ, ਪਰ ਇਹਨਾਂ ਨੇ ਉਹਦੇ ਵੱਲ ਕੋਈ ਗੌਰ ਨਹੀਂ ਕੀਤੀ, ਜਿਹਦੇ ਕਰਕੇ ਉਹ ਕਹਿੰਦੇ ਜੀ ਕਿ ਇਸ ਵੇਲੇ ਕੋਈ ਕਾਰਵਾਈ ਨਹੀਂ ਹੋ ਸਕੀ। ਸੋ ਆਪਾਂ ਜਾਣਦੇ ਜੀ ਕਿ ਦਿੱਲੀ ਦੇ ਵਿੱਚ ਸੀਐਮ ਹਾਊਸ ਦੀ ਰੈਨੋਵੇਸ਼ਨ ਦੇ ਮਾਮਲੇ ਦੇ ਉੱਤੇ ਵੀ ਵਿਵਾਦ ਪੈਦਾ ਹੋਇਆ। ਬੀਜੇਪੀ ਨੇ ਪਿੱਛੇ ਜੇ ਦੋਸ਼ ਬੜੇ ਲਾਏ ਸੀ ਵੀ ਕੇਜਰੀਵਾਲ ਹੋਰੀ ਤਾਂ ਕਹਿੰਦੇ ਹੁੰਦੇ ਸੀ ਮੈਂ ਤਾਂ ਸਿਰਫ ਦੋ ਕਮਰੋਂ ਕੇ ਘਰ ਮੇਂ ਰਹਿ ਲੂੰਗਾ, ਮੁਝੇ ਤਾਂ ਸਰਕਾਰੀ ਗਾੜੀ ਵੀ ਨਹੀਂ ਚਾਹੀਏ, ਮੈਂ ਤਾਂ ਆਪਣੀ ਛੋਟੀ ਗਾੜੀ ਮੇਂ ਰਹੂੰਗਾ। ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਦੇ ਉੱਤੇ ਬੀਜੇਪੀ ਨੇ ਦੋਸ਼ ਲਾਏ ਸੀ ਵੀ ਇਹ ਤਾਂ ਕਰੋੜਾਂ ਰੁਪਈਆ ਰੈਨੋਵੇਸ਼ਨ ਦੇ ਉੱਤੇ ਜਨਾਬ ਖਰਚ ਕਰ ਦਿੰਦੇ ਆ, ਇਹਨਾਂ ਨੂੰ ਇਉਂ ਲੱਗਦਾ ਵੀ ਸਾਰੀ ਜ਼ਿੰਦਗੀ, ਪੂਰੀ ਹਯਾਤੀ, ਪੂਰੀ ਉਮਰ ਮੈਂ ਹੀ ਸੀਐਮ ਰਹੂੰਗਾ, ਤੇ ਇਸ ਬੰਗਲੇ ਦੇ ਵਿੱਚ ਇਹਨਾਂ ਨੇ ਸੈਵਨ ਸਟਾਰ ਸਹੂਲਤਾਂ ਪੈਦਾ ਕਰ ਲਈਆਂ। ਸੋ ਇਸ ਗੱਲ ਦੇ ਉੱਤੇ ਵੀ ਰੌਲਾ ਲੰਮੇ ਸਮੇਂ ਤੋਂ ਚੱਲ ਰਿਹਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਆਸਾਰਾਮ ਨੂੰ ਵੀ ਜ਼ਮਾਨਤ ਮਿਲ ਗਈ ਹੈ ਜੀ, ਤੇ ਮੈਨੂੰ ਲੱਗਦਾ ਹੈ ਕਿ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਬਾਰਾਂ ਤੇਰਾਂ ਸਾਲ ਬਾਅਦ ਹੁਣ ਜੇਲ੍ਹ ਚੋਂ ਬਾਹਰ ਆਊਗਾ ਕੁਝ ਸਮੇਂ ਦੇ ਲਈ ਆਸਾਰਾਮ।
ਬਿਲਕੁਲ ਜੀ ਬਿਲਕੁਲ, ਆਸਾਰਾਮ ਤੇ ਝਾਂਸਾ ਰਾਮ ਇੱਕ ਬਰਾਬਰ ਹੀ ਆ, ਕਿਉਂਕਿ ਉਹਨੇ ਜਿਸ ਤਰੀਕੇ ਦੇ ਨਾਲ ਔਰਤਾਂ ਦੇ ਨਾਲ ਬਦਸਲੂਕੀ ਕੀਤੀ, ਜਿਵੇਂ ਸ਼ੋਸ਼ਣ ਕੀਤਾ ਤੇ ਜਿਵੇਂ ਉਹਨੂੰ ਅਦਾਲਤ ਨੇ ਸਜ਼ਾ ਸੁਣਾਈ ਆ, ਇਹਦੇ ਬਾਰੇ ਸਾਡੇ ਪਰਿਵਾਰਕ ਮੈਂਬਰ ਚੰਗੀ ਤਰ੍ਹਾਂ ਜਾਣਦੇ ਹੀ ਆ। ਆਸਾਰਾਮ ਉਹ ਸਾਧ ਆ ਜਿਵੇਂ ਕਿ ਗੁਰਮੀਤ ਰਾਮ ਰਹੀਮ ਆ।
ਜਿਵੇਂ ਕਿ ਕਦੇ ਰਾਮਪਾਲ ਤੇ ਦੋਸ਼ ਲੱਗ ਗਏ ਤੇ ਕਦੇ ਨਿਤਿਆਨੰਦ ਦੇ ਉੱਤੇ, ਕਦੇ ਚਿਨਮਿਆਨੰਦ ਦੇ ਉੱਤੇ, ਕਦੇ ਸਵਾਮੀਨੰਦ ਦੇ ਉੱਤੇ, ਕਦੇ ਕਿਹੜੇ ਨੰਦ ਦੇ ਉੱਤੇ। ਉਸੇ ਤਰੀਕੇ ਦੇ ਨਾਲ ਆਸਾਰਾਮ ਤੇ ਇਹਦੇ ਪੁੱਤ ਦੇ ਉੱਤੇ ਦੋਸ਼ ਲੱਗੇ ਸੀ ਔਰਤਾਂ ਨਾਲ ਸ਼ੋਸ਼ਣ ਕਰਨ ਦੇ। ਵੀਹ ਸੌ ਤੇ ਤੇਰਾਂ ਦੇ ਵਿੱਚ ਸਜ਼ਾ ਸੁਣਾਈ ਗਈ ਸੀ ਆਸਾਰਾਮ ਨੂੰ, ਤੇ ਹੁਣ ਚੱਲਦਾ ਜੀ ਵੀਹ ਸੌ ਪੱਚੀ ਦਾ ਪਹਿਲਾ ਮਹੀਨਾ, ਯਾਨੀ ਕਿ ਤਕਰੀਬਨ ਗਿਆਰਾਂ ਕੁ ਸਾਲਾਂ ਬਾਅਦ, ਗਿਆਰਾਂ ਬਾਰਾਂ ਸਾਲਾਂ ਬਾਅਦ ਉਹਨੂੰ ਜ਼ਮਾਨਤ ਮਿਲੀ ਆ ਤੇ ਅਦਾਲਤ ਨੇ ਉਹਨੂੰ ਜ਼ਮਾਨਤ ਦਿੱਤੀ ਹੈ ਜੀ ਇਕੱਤੀ ਮਾਰਚ ਤੱਕ ਦੇ ਲਈ। ਉਹ ਇਕੱਤੀ ਮਾਰਚ ਤੱਕ ਜੇਲ੍ਹ ਦੇ ਵਿੱਚੋਂ ਬਾਹਰ ਰਹੂਗਾ। ਜ਼ਮਾਨਤ ਉਹਦੀ ਮਨਜ਼ੂਰ ਹੋ ਚੁੱਕੀ ਹੈ ਤੇ ਸਿਹਤ ਦੇ ਵਿੱਚ ਉਹਦੇ ਵਿਗਾੜ ਆ ਕਈ, ਤੇ ਇਲਾਜ ਦੇ ਨਾਤੇ ਉਹਨੂੰ ਇਹ ਜ਼ਮਾਨਤ ਮਿਲੀ ਆ ਸ਼ਰਤਾਂ ਤਹਿਤ। ਜਿਹੜੀ ਸ਼ਰਤਾਂ ਹੈਗੀਆਂ ਉਹਦੇ ਵਿੱਚ ਇੱਕ ਤਾਂ ਇਹ ਕਿ ਉਹ ਆਪਦੇ ਪ੍ਰਵਚਨ ਨਹੀਂ ਕਰ ਸਕੂਗਾ, ਕੋਈ ਉਪਦੇਸ਼ ਨਹੀਂ ਦੇ ਸਕੂਗਾ ਜਿਵੇਂ ਕਿ ਸਾਧ ਲਾਣਾ ਅੱਜ ਕੱਲ੍ਹ ਦਿੰਦਾ, ਤੇ ਦੂਜਾ ਇੱਕ ਸੋਸ਼ਲੀ ਨਹੀਂ ਹੋ ਸਕੂਗਾ, ਉਹ ਮਿਲਵਰਤਨ ਨਹੀਂ ਕਿਸੇ ਨਾਲ ਬਹੁਤਾ ਰੱਖ ਸਕੂਗਾ। ਸੋ ਇਹ ਵੀ ਗੱਲ ਕਹੀ ਗਈ ਹੈ। ਪਰ ਜਿਵੇਂ ਕਿਵੇਂ ਵੀ ਹੋਵੇ, ਜੋ ਮਰਜ਼ੀ ਹੋਵੇ, ਵੀ ਉਹਨੂੰ ਲੰਮੇ ਸਮੇਂ ਬਾਅਦ ਜੇਲ੍ਹ ਦੇ ਵਿੱਚੋਂ ਹੁਣ ਬਾਹਰ ਆਉਣ ਦਾ ਮੌਕਾ ਮਿਲਣਾ। Bharat ਦਾ ਜਿਹੜਾ ਕਹਿ ਲਈਏ ਵੀ ਅੰਨੀ ਭਗਤੀ ਵਾਲਾ ਲਾਣਾ, ਉਹ ਆਸਾਰਾਮ ਨੂੰ ਤੇ ਗੁਰਮੀਤ ਰਾਮ ਰਹੀਮ ਵਰਗਿਆਂ ਨੂੰ ਅੱਜ ਵੀ ਪੂਜਦਾ। ਉਹ ਕਹਿੰਦਾ ਜੀ ਕਿ ਇਹਨਾਂ ਨਾਲ ਧੱਕਾ ਤੇ ਧੋਖਾ ਹੋਇਆ। ਤੇ ਇਹ ਸਾਡੇ ਲੋਕਾਂ ਦੀ ਮੱਤ ਆ ਜੀ, ਨਾ ਅਸੀਂ ਸੁਪਰੀਮ ਕੋਰਟ ਦੇ ਕਹਿਣੇ ਨੂੰ ਮੰਨਦੇ ਆ, ਨਾ ਸਾਨੂੰ ਕੋਈ ਧਰਮ ਗੁਰੂ ਅਸਲ 'ਚ ਚੰਗਾ ਲੱਗਦਾ ਜਿਹੜਾ ਕਿ ਸੱਚੀ ਮੁੱਚੀ ਵਾਲਾ। ਇਹ ਜਿਹੜੇ ਜਾਲੀ ਜਿਹੇ ਲੋਕ ਆ ਇਹ ਸਾਨੂੰ ਚੰਗੇ ਬਹੁਤ ਲੱਗਦੇ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ। ਉਹਨਾਂ ਨੂੰ ਲੈ ਕੇ ਕੋਈ ਨਵੀਂ ਅਪਡੇਟ, ਕੋਈ ਖਬਰ, ਉਹਨਾਂ ਦੀ ਸਿਹਤ ਦੀ ਕੋਈ ਜਾਣਕਾਰੀ ਨਵੀਂ ਆਈ ਹੈ ਜੀ ਸਾਹਮਣੇ?
ਹਾਂ ਬਿਲਕੁਲ ਜੀ, ਲੰਘੇ ਕੱਲ੍ਹ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਡੱਲੇਵਾਲ ਸਾਹਿਬ ਦੇ ਬਾਰੇ ਕਿ ਉਹ ਬੇਹੋਸ਼ ਹੋ ਗਏ ਤੇ ਇੱਕ ਘੰਟੇ ਤੋਂ ਵੱਧ ਸਮਾਂ ਉਹ ਬੇਹੋਸ਼ ਰਹੇ ਆ। ਉਹਨਾਂ ਦੀ ਕਹਿੰਦੇ ਵੀ ਪਲਸ ਰੇਟ ਵੀ ਘਟ ਗਈ, ਉਹਨਾਂ ਦੀ ਸ਼ੂਗਰ ਵੀ ਘਟ ਗਈ, ਉਹਨਾਂ ਦਾ ਬਲੱਡ ਲੈਵਲ ਵੀ ਜਿਹੜਾ ਉੱਤੇ ਥੱਲੇ ਹੋ ਗਿਆ, ਬਲੱਡ ਪ੍ਰੈਸ਼ਰ ਲੈਵਲ, ਤੇ ਜਿਹਦੇ ਕਰਕੇ ਭਾਈ ਉਹ ਬੇਹੋਸ਼ ਹੋ ਗਏ ਤੇ ਜਿਹੜੇ ਉੱਥੇ ਕਿਸਾਨ ਨੇ ਤੇ ਡਾਕਟਰ ਨੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਤੋਂ ਬਾਅਦ ਉਹਨਾਂ ਦੇ ਹੱਥ ਪੈਰ ਵੀ ਮਲੇ ਆ, ਬਾਅਦ ਦੇ ਵਿੱਚ ਉਹਨਾਂ ਨੂੰ ਪਾਣੀ ਵੀ ਪਿਆਇਆ ਗਿਆ ਤੇ ਉਹਨਾਂ ਨੂੰ ਹੋਸ਼ ਆਈ ਆ। ਦੇਖੋ ਅੱਜ ਉਹਨਾਂ ਨੂੰ ਹੋਸ਼ ਆ ਰਹੀ ਆ, ਕੱਲ੍ਹ ਨੂੰ ਇਹ ਹੋਸ਼ ਆਉਣੀ ਬੰਦ ਹੋ ਜਾਣੀ ਆ। ਤੁਸੀਂ ਕਹੋਗੇ ਜੀ ਵੀ ਇਹੋ ਜਿਹੀ ਗੱਲ ਕਿਉਂ ਮੂੰਹ ਦੇ ਵਿੱਚੋਂ ਕੱਢਦੇ ਹੋ? ਜੋ ਦਿਸ ਰਿਹਾ ਉਹ ਤਾਂ ਮੰਨਣਾ ਪੈਣਾ, ਜੋ ਹੈ ਉਹ ਤਾਂ ਹੈ, ਮੰਨੀਏ ਨਾ ਮੰਨੀਏ ਬਾਅਦ ਦੀਆਂ ਗੱਲਾਂ। ਇਹ ਤਾਂ ਐਵੇਂ ਹਨੇਰੇ 'ਚ ਤੀਰ ਮਾਰਨ ਵਾਲੀ ਗੱਲ ਆ ਕਿ ਅਸੀਂ ਇਸ ਗੱਲ ਨੂੰ ਕਬੂਲ ਹੀ ਨਾ ਕਰੀਏ। ਕੇਂਦਰ ਦੀ ਸਰਕਾਰ ਨੂੰ ਡੱਲੇਵਾਲ ਮੁੱਕਦਾ ਜਾਂਦਾ ਦਿਸਦਾ ਨਹੀਂ, ਤੇ ਡੱਲੇਵਾਲ ਅੱਜ ਘੰਟੇ ਬਾਅਦ, ਦੋ ਘੰਟੇ ਬਾਅਦ ਹੋਸ਼ ਦੇ ਵਿੱਚ ਆ ਰਿਹਾ, ਕੱਲ੍ਹ ਨੂੰ ਹੋ ਸਕਦਾ ਇੱਕ ਦਿਨ ਨਾ ਆਵੇ, ਫਿਰ ਕਦੇ ਵੀ ਨਾ ਆਵੇ, ਕੋਈ ਪਤਾ ਥੋੜ੍ਹੀ ਹੁੰਦਾ ਸਮੇਂ ਦਾ। ਪਰ ਉਸ ਤੋਂ ਅਗਲੀ ਗੱਲ ਹੈ ਜੀ ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਏਕੇ ਦੀ ਘਾਟ ਪਹਿਲਾਂ ਵੀ ਸੀ, ਅੱਜ ਵੀ ਆ। ਤੇ ਮੀਡੀਆ ਜਿਹੜਾ, ਮੈਂ ਮੀਡੀਆ ਦੇ ਉੱਤੇ ਕੱਲ੍ਹ ਮੈਨੂੰ ਬੜਾ ਹੈ- ਦੁੱਖ ਹੋਇਆ, ਹੈਰਾਨੀ ਹੋਈ ਵੀ ਦੇਖੋ ਭਲਾਈਆਣੇ ਪਿੰਡ ਦੇ ਵਿੱਚ ਆਂਡਿਆਂ ਦੀਆਂ ਟਰੇਆਂ ਚੱਕ ਕੇ ਲੈ ਗਏ, ਛੇ ਟਰੇਆਂ ਤੇ ਇੱਕੀ ਸੌ ਰੁਪਈਏ ਵਾਲੀਆਂ। ਉਹ ਵੀਡੀਓ ਕਿੰਨੇ ਵੱਡੇ ਪੱਧਰ ਤੇ ਮੀਡੀਆ ਨੇ ਵਾਇਰਲ ਕੀਤੀ ਆ। ਕਿੰਨੇ ਵੱਡੀ ਗਿਣਤੀ ਦੇ ਵਿੱਚ ਵਲੌਗਰ ਆ ਜਿਹੜੇ ਉੱਥੇ ਪਹੁੰਚ ਗਏ ਵੀ ਭਾਈ ਉਹ ਆਂਡਿਆਂ ਵਾਲੀ ਰੇਹੜੀ ਦੇ ਮਾਲਕ ਦੇ ਨਾਲ ਇੰਟਰਵਿਊ ਕਰਨ ਦੇ ਲਈ, ਪ੍ਰਵਾਸੀ ਮਜ਼ਦੂਰ ਨਾਲ ਇੰਟਰਵਿਊ ਕਰ ਰਹੇ ਆ। ਜਿਹੜਾ ਮੁੰਡਾ ਆਂਡਿਆਂ ਵਾਲੀ ਟਰੇ ਚੱਕ ਕੇ ਭੱਜਿਆ ਸੀਗਾ ਜਾਂ ਗਲਤੀ ਨਾਲ ਭੱਜਿਆ ਜਾਂ ਜਾਣਬੁੱਝ ਕੇ ਭੱਜਿਆ, ਉਹਦੀਆਂ ਵੀ ਇੰਟਰਵਿਊ ਹੋ ਗਈਆਂ ਦਰਜਨਾਂ ਦੀ ਗਿਣਤੀ ਦੇ ਵਿੱਚ। ਮੈਨੂੰ ਤਾਂ ਪਤਾ ਲੱਗਾ ਜੀ ਅੱਧਾ ਸੈਂਕੜਾ ਉੱਥੇ ਵਲੌਗਰ ਆ ਜਿਹੜੇ ਜਾਂ ਮੀਡੀਆ ਦੇ ਵੱਖ-ਵੱਖ ਅੰਗ ਉੱਥੇ ਪਹੁੰਚ ਗਏ, ਆਂਡਿਆਂ ਵਾਲੀ ਟਰੇ ਨਾਲ ਐਂ ਹੋਇਆ, ਆਹ ਕਰ ਲਿਆ, ਵੀ ਜਿਵੇਂ ਕੋਹੇ ਨੂਰ ਹੀਰਾ ਚੱਕਿਆ ਹੁੰਦਾ ਇਸ ਤਰੀਕੇ ਦੇ ਨਾਲ ਉਹਦੀ ਕਵਰੇਜ ਹੋਈ ਆ।
ਹਾਲਾਂਕਿ ਮੈਂ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ ਵੀ ਕਿਸੇ ਗਰੀਬ ਦੇ ਨਾਲ ਕੋਈ ਧੱਕਾ ਤੇ ਧੋਖਾ ਨਹੀਂ ਹੋਣਾ ਚਾਹੀਦਾ, ਪਰ ਜੇ ਸਾਨੂੰ ਇੱਕੀ ਸੌ ਰੁਪਈਏ ਵਾਲਾ ਮਸਲਾ ਵੱਡਾ ਲੱਗਦਾ ਤੇ ਫਿਰ ਸਾਨੂੰ ਡੱਲੇਵਾਲ ਵਾਲਾ ਮਸਲਾ ਕਿਉਂ ਛੋਟਾ ਲੱਗਦਾ? ਅਸੀਂ ਉੱਥੇ ਕਿਉਂ ਨਹੀਂ ਜਾਂਦੇ ਕਿ ਚੱਲੋ ਖਨੌਰੀ ਬਾਰਡਰ ਤੇ ਉਹਦੀ ਵੀ ਕਵਰੇਜ ਕਰੋ। ਆ ਜਿਹੜਾ ਸਮਾਣੇ ਦੇ ਵਿੱਚ ਗਿਆਰਾਂ ਅਕਤੂਬਰ ਤੋਂ ਗੁਰਜੀਤ ਸਿੰਘ ਖਾਲਸਾ ਟਾਵਰ ਦੇ ਉੱਤੇ ਚੜ੍ਹਿਆ ਬੈਠਾ ਬੇਅਦਬੀ ਦੇ ਖਿਲਾਫ ਤੇ ਕਾਨੂੰਨ ਬਣਾਇਆ ਜਾਵੇ ਬੇਅਦਬੀ ਦੇ ਖਿਲਾਫ, ਤੇ ਇਸ ਮਸਲੇ ਦੇ ਉੱਤੇ ਤੁਸੀਂ ਕਵਰੇਜ ਕਰਨ ਲਈ ਕਿਉਂ ਨਹੀਂ ਪਹੁੰਚਦੇ? ਤੁਸੀਂ ਇਹ ਦੱਸੋ, ਕੰਪਿਊਟਰ ਅਧਿਆਪਕ ਮਰਨ ਵਰਤ ਦੇ ਉੱਤੇ ਆ ਤੇ ਉਹਨਾਂ ਦੀ ਕਵਰੇਜ ਕਿਉਂ ਨਹੀਂ ਕਰਨ ਪਹੁੰਚਦੇ? ਤੁਸੀਂ ਰੋਡਵੇਜ਼ ਮੁਲਾਜ਼ਮਾਂ ਦੀਆਂ ਕਿਉਂ ਨਹੀਂ ਕਵਰੇਜ ਕਰਦੇ? ਸੋ ਮਤਲਬ ਇਹ ਜੀ ਕਿ ਮੀਡੀਆ ਦਾ ਵੱਡਾ ਹਿੱਸਾ ਜਿਹੜਾ ਉਹ ਵੀ ਤਮਾਸ਼ਬੀਨੀ ਦੇ ਵਿੱਚੋਂ ਗੁਜ਼ਰ ਰਿਹਾ। ਉਹਨਾਂ ਨੂੰ ਇਹ ਆ ਵੀ ਭਾਈ ਆਹ ਹੌਲਾ ਜਿਹਾ ਵਿਸ਼ਾ ਤੇ ਪੰਜਾਬੀਆਂ ਦੀ ਹੌਲੀ ਮੱਤ ਆ ਜਿਹੜੀ ਉਹ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੀ, ਇਸ ਕਰਕੇ ਇਧਰਲੇ ਪਾਸੇ ਨੂੰ ਡਾਊਨ ਡਾਊਨ ਕਰਦੇ ਜਾਂਦੇ ਆ।
ਜੀ ਬਿਲਕੁਲ ਸਹੀ ਹੋ ਗਿਆ ਟਹਿਣਾ ਸਾਹਿਬ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਕੌਮੀ ਇਨਸਾਫ ਮੋਰਚੇ ਦੀ। ਕੌਮੀ ਇਨਸਾਫ ਮੋਰਚੇ ਦੀ ਪੁਲਿਸ ਨਾਲ ਝੜਪ ਹੋਈ ਹੈ ਜੀ, ਕਿਉਂ?
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖੋ ਵੀ ਲੰਘੇ ਕਾਫੀ ਸਮੇਂ ਤੋਂ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸੰਘਰਸ਼ ਕਰ ਰਿਹਾ। ਮੋਹਾਲੀ ਦੇ ਵਿੱਚ ਇਹਨਾਂ ਦੇ ਵੱਲੋਂ ਉੱਥੇ ਆਪਾਂ ਜਾਣਦੇ ਆ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ, ਡੇਰਾ ਪੱਕੇ ਤੌਰ ਦੇ ਉੱਤੇ, ਮੋਰਚਾ ਪੱਕੇ ਤੌਰ ਤੇ ਲਾਇਆ ਹੋਇਆ ਮੋਹਾਲੀ ਦੇ ਵਿੱਚ ਏਅਰਪੋਰਟ ਰੋਡ ਦੇ ਉੱਤੇ। ਪਰ ਬਾਤ ਇਹਨਾਂ ਵਿਚਾਰਿਆਂ ਦੀ ਵੀ ਕੋਈ ਨਹੀਂ ਪੁੱਛ ਰਿਹਾ, ਇਹਨਾਂ ਦੇ ਸੰਘਰਸ਼ ਨੂੰ ਵੀ ਕੋਈ ਇਸ ਵੇਲੇ ਹੁੰਗਾਰਾ ਨਹੀਂ ਦਿੱਤਾ ਜਾ ਰਿਹਾ। ਜਿੰਨੇ ਕੁ ਸਿੰਘ ਉੱਥੇ ਬੈਠੇ ਆ ਉਹ ਬੈਠੇ ਆ, ਉਹ ਚਾਹੁੰਦੇ ਜੀ ਕਿ ਬੇਅਦਬੀ ਜਿਹੜੀ ਉਹ ਵੀ ਰੁਕੇ ਤੇ ਬੰਦੀ ਸਿੰਘਾਂ ਦੀ ਰਿਹਾਈ ਵੀ ਹੋਵੇ। ਪਰ ਲੰਘੇ ਕੱਲ੍ਹ ਜਿਹੜੇ ਇੱਥੋਂ ਦੇ ਵਲੰਟੀਅਰ ਆ ਜਿਹੜੇ ਕਿ ਕੌਮੀ ਇਨਸਾਫ ਮੋਰਚੇ ਨਾਲ ਜੁੜੇ ਹੋਏ ਆ, ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਪਹੁੰਚਿਆ ਗਿਆ ਜੀ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਜਾ ਕੇ ਇਹਨਾਂ ਦੇ ਵੱਲੋਂ ਉੱਥੇ ਤੇ ਪ੍ਰਦਰਸ਼ਨ ਕੀਤਾ ਜਾਣਾ ਸੀ, ਪਰ ਜਦੋਂ ਇਹ ਝਕਾਨੀ ਦੇ ਕੇ ਸੈਕਟਰ ਤਰਤਾਲੀ ਦੇ ਵਿੱਚ ਪਹੁੰਚ ਗਏ ਤਾਂ ਚੰਡੀਗੜ੍ਹ ਦੀ ਪੁਲਿਸ ਨੇ ਇਹਨਾਂ ਨੂੰ ਘੇਰ ਲਿਆ। ਉੱਥੇ ਝੜਪਾਂ ਵੀ ਹੋਈਆਂ, ਧੱਕਾ ਮੁੱਕੀ ਉੱਥੇ ਹੋਈ ਆ। ਕੌਮੀ ਇਨਸਾਫ ਮੋਰਚੇ ਦੇ ਕਈ ਲੋਕ ਜਿਹੜੇ ਉਹ ਹਿਰਾਸਤ ਦੇ ਵਿੱਚ ਵੀ ਲਏ ਗਏ ਆ, ਫਿਰ ਕਹਿੰਦੇ ਵੀ ਛੱਡ ਵੀ ਦਿੱਤੇ ਗਏ ਆ। ਮੋਰਚੇ ਨੇ ਗੱਲ ਕਹੀ ਆ ਵੀ ਭਾਈ ਅਸੀਂ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ। ਤੁਸੀਂ ਦੇਖੋ ਵੀ Punjab ਦੀ ਕਿਹੜੀ ਸਿਆਸੀ ਪਾਰਟੀ ਜਿਹੜੀ ਕਿ ਬੰਦੀ ਸਿੰਘਾਂ ਦੀ ਰਿਹਾਈ ਕਰਵਾ ਸਕਦੀ ਆ? ਕੋਈ ਇੱਕ ਸਿਆਸੀ ਪਾਰਟੀ ਹੈ ਜਿਹੜੀ ਕਿ ਇਸ ਮਸਲੇ ਦੇ ਉੱਤੇ ਕੁਝ ਨਾ ਕੁਝ ਸੱਚੀ ਮੁੱਚੀ ਕਰ ਸਕਦੀ ਆ? ਇਸ ਮੁੱਦੇ ਦੇ ਉੱਤੇ ਵੀ ਸਿਆਸਤ ਹੁੰਦੀ ਆ, ਸਰਕਾਰ ਬਣਦੀ ਤੇ ਚਲੀ ਜਾਂਦੀ ਹੈ, ਬਣਦੀ ਤੇ ਚਲੀ ਜਾਂਦੀ, ਬਸ ਆਹ ਕੰਮ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਉਧਰ ਦੂਸਰੇ ਬੰਨੇ ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ ਜੀ, ਕਿਉਂ?
ਬਿਲਕੁਲ ਜੀ, ਇਸੇ ਮਸਲੇ ਦੇ ਵਿੱਚ ਹੀ ਪਤਾ ਲੱਗਾ ਜੀ ਕਿ ਉਹਨੂੰ ਨਜ਼ਰਬੰਦ ਕੀਤਾ ਗਿਆ। ਨਜ਼ਰਬੰਦ ਇਸ ਮਸਲੇ 'ਚ ਕੀਤਾ ਗਿਆ ਜੀ ਕਿ ਉਹ ਕਿਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਨਾ ਪਹੁੰਚ ਜੇ, ਇਸ ਕਰਕੇ ਕਹਿੰਦੇ ਉਹਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ। ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਵੀ ਪੁਲਿਸ ਨੇ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਕਹਿੰਦੇ ਕੱਲ੍ਹ। ਸੋ ਇਸ ਤਰੀਕੇ ਦੀਆਂ ਖਬਰਾਂ ਆਈਆਂ। ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਜਿਹੜੇ ਉਹਨਾਂ ਨੇ ਤਰਸੇਮ ਸਿੰਘ ਦੇ ਘਰ ਨੂੰ ਘੇਰੇ ਦੇ ਵਿੱਚ ਲੈ ਲਿਆ। ਉਧਰ ਪਤਾ ਲੱਗਾ ਜੀ ਕਿ ਮਾਨ ਦੇ ਘਰ ਨੂੰ ਵੀ, ਸਿਮਰਨਜੀਤ ਮਾਨ ਦੇ ਘਰ ਨੂੰ ਵੀ ਘੇਰੇ ਦੇ ਵਿੱਚ ਲੈ ਲਿਆ। ਸੋ ਦੇਖਦੇ ਹਾਂ ਭਾਈ ਇਸ ਤਰੀਕੇ ਦੇ ਨਾਲ ਵੀ ਕਿੰਨੀ ਕੁ ਦੇਰ ਤੱਕ ਇਹ ਗੱਲਾਂ ਦਬ ਕੇ ਰਹਿੰਦੀਆਂ। ਹਰ ਧਿਰ ਦੀ ਆਪੋ ਆਪਣੀ ਸਿਆਸੀ ਜੰਗ ਆ। ਸਿਮਰਨਜੀਤ ਮਾਨ ਹੋਰੀ ਇਹ ਗੱਲ ਕਹਿੰਦੇ ਵੀ ਜਦੋਂ ਅਸੀਂ ਬੰਦੀ ਸਿੰਘਾਂ ਦੇ ਲਈ ਬੇਅਦਬੀ ਦੇ ਖਿਲਾਫ ਸੰਘਰਸ਼ ਕਰ ਰਹੇ ਹਾਂ ਤਾਂ ਨਵੀਆਂ ਧਿਰਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ, ਅਸੀਂ ਕਿਉਂ ਸਾਥ ਦੇਈਏ? ਇਹ ਅੰਦਰ ਖਾਤੇ ਜੰਗ ਹੁਣ ਤੋਂ ਚੱਲਣ ਲੱਗ ਪਈ ਆ। ਤੁਸੀਂ ਦੇਖੋ ਵੀ ਪਿਛਲੇ ਦਿਨੀ ਇੱਕ ਇੰਟਰਵਿਊ ਆਈ ਆ ਸਿਮਰਨਜੀਤ ਮਾਨ ਹੋਰਾਂ ਦੀ, ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨਵੀਂ ਪਾਰਟੀ ਬਣਾਉਣ ਲੱਗੇ ਆ ਅਕਾਲੀ ਦਲ ਅਨੰਦਪੁਰ ਸਾਹਿਬ, ਕੀ ਤੁਸੀਂ ਇਹਨਾਂ ਦਾ ਸਾਥ ਦਿਓਗੇ? ਉਹ ਕਹਿੰਦੇ ਜੀ ਅਸੀਂ ਤਾਂ ਉਹ ਕੰਮ ਪਹਿਲਾਂ ਹੀ ਕਰ ਰਹੇ ਜਿਹੜਾ ਇਹਨਾਂ ਨੇ ਭਵਿੱਖ ਦੇ ਵਿੱਚ ਕਰਨਾ, ਅਸੀਂ ਤਾਂ ਭਿੰਡਰਾਂ ਵਾਲਿਆਂ ਦੀ ਸੋਚ ਦੇ ਉੱਤੇ ਪਹਿਰਾ ਪਹਿਲਾਂ ਹੀ ਦਿੰਦੇ ਜਿਹੜਾ ਇਹਨਾਂ ਨੇ ਦੇਣਾ ਆਉਂਦੇ ਸਮੇਂ 'ਚ। ਸੋ ਇਸ ਕਰਕੇ ਸਾਡੇ ਨਾਲ ਜੇਕਰ ਇਹ ਤੁਰਨਾ ਚਾਹਣ ਤਾਂ ਠੀਕ ਹੈ, ਤੇ ਨਹੀਂ ਤਾਂ ਕਹਿੰਦੇ ਵੀ ਭਾਈ Punjab ਦੇ ਲੋਕਾਂ ਨੂੰ ਬੇਨਤੀ ਹੈ ਵੀ ਹੁਣ ਭੰਨ ਤੋੜ ਨਾ ਕਿਤੇ ਨਵੇਂ ਸਿਰੇ ਤੋਂ ਕਰ ਦਿਓ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਬੱਲੋਂ ਪਿੰਡ ਦੀ ਪੰਚਾਇਤ ਦੇ ਵੱਲੋਂ ਕਹਿੰਦੇ ਇੱਕ ਬਹੁਤ ਸੋਹਣਾ ਐਲਾਨ ਕੀਤਾ ਗਿਆ ਹੈ ਜੀ। ਇਸ ਪੰਚਾਇਤ ਦਾ ਕੀ ਕਹਿਣਾ ਹੈ ਜੀ, ਇਹਦੇ ਬਾਰੇ ਚ ਵੀ ਵਿਸਥਾਰ ਦਿਓ।
ਹਾਂ ਬਿਲਕੁਲ ਜੀ, ਦੇਖੋ Punjab ਦੇ ਵਿੱਚ ਆਪਾਂ ਜਾਣਦੇ ਹਾਂ ਕਿ ਬਾਰਾਂ ਹਜ਼ਾਰ ਤੋਂ ਵੱਧ ਪਿੰਡ ਆ ਤੇ ਬਹੁਤ ਵੱਡੀ ਗਿਣਤੀ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਪੰਚਾਇਤਾਂ। ਕਈ ਪਿੰਡਾਂ ਦੀਆਂ ਪੰਚਾਇਤਾਂ ਬੜੇ ਸੂਝਵਾਨ ਕੰਮ ਕਰਦੀਆਂ, ਜਿਵੇਂ ਕਿ ਪਿਛਲੇ ਦਿਨੀਂ ਆਪਾਂ ਖਬਰ ਸਾਂਝੀ ਕੀਤੀ ਸੀ SadeAala ਰੇਡੀਓ ਦੇ ਉੱਤੇ, ਅਕੜੀ ਪਿੰਡ ਆ, ਅਕੜੀ ਪਿੰਡ ਘਨੌਰ ਵਿਧਾਨ ਸਭਾ ਹਲਕੇ ਦੇ ਵਿੱਚ, ਉੱਥੋਂ ਦੇ ਸੂਝਵਾਨ ਸਰਪੰਚ ਦੇ ਵੱਲੋਂ ਸਮੁੱਚੀ ਪੰਚਾਇਤ ਦੇ ਵੱਲੋਂ ਇੱਕ ਮਤਾ ਪਾਸ ਕਰਕੇ ਗੱਲ ਕਹੀ ਗਈ ਸੀ ਕਿ ਪਿੰਡ ਦੇ ਵਿੱਚ ਕੋਈ ਵੀ ਮੁੰਡਾ ਕੁੜੀ ਕਿਸੇ ਵੀ ਵਰਗ ਦਾ ਹੋਵੇ, ਅਮੀਰ ਗਰੀਬ ਹੋਵੇ, ਆਈ ਏ ਐਸ ਤੇ ਪੀ ਸੀ ਐਸ ਇਹ ਜੇਕਰ ਕੋਈ ਕਰਨੀ ਚਾਹੁੰਦਾ ਜੀ ਪੜ੍ਹਾਈ ਇਸ ਵਿਸ਼ੇ ਦੇ ਉੱਤੇ, ਤਾਂ ਜਿੰਨਾ ਮਰਜ਼ੀ ਖਰਚਾ ਆਵੇ ਤੇ ਪਿੰਡ ਦੀ ਪੰਚਾਇਤ ਕਰਿਆ ਕਰੂਗੀ। ਬਹੁਤ ਸੋਹਣੀ ਗੱਲ ਆ। ਫਿਰ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇੱਕ ਹੋਰ ਪਿੰਡ ਆ, ਮੇਰੇ ਚੇਤੇ ਦੇ ਵਿੱਚੋਂ ਨਾਂ ਵਿਸਰ ਗਿਆ, ਸ਼ਾਇਦ ਬੱਦੋਵਾਲ ਪਿੰਡ ਆ, ਉੱਥੋਂ ਦੀ ਪੰਚਾਇਤ ਨੇ ਵੀ ਇਹ ਗੱਲ ਕਹੀ ਕਿ ਭਾਈ ਜੇਕਰ ਕੋਈ ਪੀ ਸੀ ਐਸ ਜਾਂ ਆਈ ਏ ਐਸ ਕਰਨਾ ਚਾਹਵੇ ਸਾਡੇ ਪਿੰਡ ਦਾ ਪੰਚਾਇਤ ਖਰਚ ਕਰੂਗੀ। ਹੁਣ ਪਿੰਡ ਹੈਗਾ ਜੀ ਰਾਮਪੁਰਾ ਫੂਲ ਦੇ ਲਾਗੇ ਬੱਲੋਂ, ਰਾਮਪੁਰਾ ਫੂਲ ਦੇ ਇਸ ਪਿੰਡ ਦੇ ਵਿੱਚ ਬੱਲੋਂ ਦੀ ਪੰਚਾਇਤ ਦੇ ਵੱਲੋਂ, ਜਿਹਦੀ ਸਰਪੰਚ ਹੈਗੀ ਜੀ ਅਮਰਜੀਤ ਕੌਰ, ਪੰਚਾਇਤ ਨੇ ਮਤਾ ਪਾਸ ਕਰਕੇ ਗੱਲ ਕਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਜੇਕਰ ਕੋਈ ਵੀ ਹੋਵੇ, ਕੋਈ ਵੀ ਜਨਰਲ ਕੈਟਾਗਰੀ ਆ, ਦਲਿਤ ਭਾਈਚਾਰਾ, ਕੋਈ ਵੀ ਹੋਰ ਹੈਗਾ, ਕੋਈ ਵੀ ਹੋਵੇ, ਜੇਕਰ ਬਿਨਾਂ ਡੀਜੇ ਤੋਂ ਤੇ ਬਿਨਾਂ ਸ਼ਰਾਬ ਤੋਂ ਵਿਆਹ ਕਰੂਗਾ ਤਾਂ ਪੰਚਾਇਤ ਉਹਨਾਂ ਦੇ ਪਰਿਵਾਰ ਨੂੰ, ਉਸ ਘਰ ਨੂੰ ਇੱਕੀ ਹਜ਼ਾਰ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿਓ। ਦੇਖੋ ਪੰਚਾਇਤ ਨੇ ਬੜਾ ਸੋਹਣਾ ਫੈਸਲਾ ਕੀਤਾ, ਪਰ ਜੇਕਰ ਧੌਣ ਚ ਕੀਲਾ ਨਾ ਫਸਿਆ ਹੋਇਆ ਤੇ ਫਿਰ ਭਾਈ ਲੋਕ ਇਸ ਗੱਲ ਤੇ ਅਮਲ ਕਰਨਗੇ। ਦਾਰੂ ਪੀ ਕੇ ਕੋਈ ਫਾਇਦਾ ਨਹੀਂਗਾ, ਦਾਰੂ ਵਰਤਾ ਕੇ ਫਾਇਦਾ ਕੋਈ ਨਹੀਂ, ਤੇ ਡੀਜੇ ਲਾ ਕੇ ਡੌਂਡੀ ਪਿੱਟਣ ਦਾ ਵੀ ਲਾਭ ਕੋਈ ਨਹੀਂ। ਜੇ ਹੁਣ ਡੀਜੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਨਾ, ਬਿਮਾਰਾਂ ਨੂੰ ਪਰੇਸ਼ਾਨ ਕਰਨਾ, ਕਾਮਿਆਂ ਨੂੰ ਪਰੇਸ਼ਾਨ ਕਰਨਾ ਤਾਂ ਗੱਲ ਵੱਖਰੀ ਹੈ। ਪਰ ਇਸ ਪਿੰਡ ਦੀ ਪੰਚਾਇਤ ਨੇ ਸੋਹਣਾ ਫੈਸਲਾ ਕੀਤਾ ਵੀ ਜੇਕਰ ਸਾਦਾ ਵਿਆਹ ਕਰੋਗੇ, ਦਾਰੂ ਮੁਕਤ ਵਿਆਹ ਕਰੋਗੇ, ਡੀਜੇ ਮੁਕਤ ਵਿਆਹ ਕਰੋਗੇ, ਤਾਂ ਪੰਚਾਇਤ ਦੇ ਵੱਲੋਂ ਇੱਕੀ ਹਜ਼ਾਰ ਰੁਪਇਆ ਤੁਹਾਨੂੰ ਤੋਹਫੇ ਦੇ ਰੂਪ ਦੇ ਵਿੱਚ ਦਿੱਤਾ ਜਾਊਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਕਹਿੰਦੇ Bharat ਦੇ ਹਿੱਸੇ ਇੱਕ ਹੋਰ ਪ੍ਰਾਪਤੀ ਜਿਹੜੀ ਉਹ ਜੁੜਨ ਵਾਲੀ ਹੈ, ਸੌ ਕਰੋੜ ਵੋਟਰਾਂ ਦੇ ਨਾਲ ਦੁਨੀਆ ਦਾ ਪਹਿਲਾ ਦੇਸ਼ ਹੋਏਗਾ Bharat ਜਿੱਥੇ ਸੌ ਕਰੋੜ ਵੋਟਰਸ ਹੋ ਜਾਣਗੇ ਜੀ।
ਬਿਲਕੁਲ ਜੀ ਬਿਲਕੁਲ, ਇਸ ਵੇਲੇ Bharat ਦੇ ਵਿੱਚ ਲਗਭਗ ਅਠਤਾਲੀ ਕਰੋੜ ਤਾਂ ਔਰਤਾਂ ਵੋਟਰ ਆ ਤੇ ਨੜਿਨਵੇਂ ਕਰੋੜ ਤੋਂ ਉੱਤੇ ਇਸ ਵੇਲੇ Bharat ਦੇ ਵਿੱਚ ਮਰਦ ਤੇ ਔਰਤ ਵੋਟਰ ਹੋ ਚੁੱਕੇ ਆ। ਤੇ ਲੰਘੇ ਕੱਲ੍ਹ Bharat ਦੇ ਚੋਣ ਕਮਿਸ਼ਨਰ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ Bharat ਪਹਿਲਾ ਦੇਸ਼ ਬਣ ਜਾਣਾ ਜਿਹੜਾ ਕਿ ਸੌ ਕਰੋੜੀ ਕਲੱਬ ਦੇ ਵਿੱਚ ਵੋਟਰਾਂ ਦੇ ਮਾਮਲੇ 'ਚ ਸ਼ਾਮਲ ਹੋ ਜਾਣਾ। ਵੈਸੇ Bharat ਦੇ ਵਿੱਚ ਆਬਾਦੀ ਆ ਜਿਹੜੀ ਉਹ ਇੱਕ ਸੌ ਤੀਹ ਕਰੋੜ ਤੋਂ ਵੱਧ ਆ ਲਗਭਗ, ਤੇ ਸੌ ਕਰੋੜ ਦੇ ਕਰੀਬ ਗਿਣਤੀ ਪਹੁੰਚਣ ਵਾਲੀ ਆ Bharat ਦੇ ਵਿੱਚ ਵੋਟਰਾਂ ਦੀ।
ਸੋ ਭਾਈ ਇਹਨੂੰ ਪ੍ਰਾਪਤੀ ਮੰਨ ਲਈਏ, ਇਹਨੂੰ ਚਿੰਤਾਜਨਕ ਗੱਲ ਮੰਨ ਲਈਏ, ਇਹਨੂੰ ਹੈਰਾਨੀਜਨਕ ਮੰਨ ਲਈਏ, ਇਹਨੂੰ ਕੁਝ ਵੀ ਮੰਨ ਲਈਏ, ਪਰ Bharat ਆਬਾਦੀ ਦੇ ਮਾਮਲੇ ਦੇ ਵਿੱਚ ਦੁਨੀਆ ਦੇ ਵਿੱਚੋਂ ਨੰਬਰ ਵਨ ਆ ਤੇ ਹੁਣ ਵੋਟਰਾਂ ਦੇ ਮਾਮਲੇ ਦੇ ਵਿੱਚ ਵੀ ਛੇਤੀ ਨੰਬਰ ਵਨ ਹੋ ਜਾਣਾ। ਤੇ ਲੰਘੇ ਕੱਲ੍ਹ ਚੋਣ ਕਮਿਸ਼ਨ ਦੇ ਵੱਲੋਂ ਇੱਕ ਹੋਰ ਗੱਲ ਕਹੀ ਗਈ ਆ, ਉਹ ਕਹਿੰਦੇ ਵੀਹ ਸੌ ਚੌਵੀ ਦੇ ਵਿੱਚ ਜਿੰਨੀਆਂ ਵੀ ਵੋਟਾਂ ਪਈਆਂ, ਭਾਵੇਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਭਾਵੇਂ ਵਿਧਾਨ ਸਭਾ ਦੀਆਂ ਵੱਖ-ਵੱਖ ਸੂਬਿਆਂ 'ਚ ਹੋਈਆਂ, ਭਾਵੇਂ ਜ਼ਿਮਨੀ ਚੋਣਾਂ ਹੋਈਆਂ ਵਿਧਾਨ ਸਭਾ ਤੇ ਲੋਕ ਸਭਾ ਦੀਆਂ, ਭਾਵੇਂ ਕੋਈ ਵੀ ਚੋਣ ਹੋਈ ਆ, ਬਹੁਤ ਵਧੀਆ ਤਰੀਕੇ ਨਾਲ, ਨਿਰਵਿਘਨ ਤਰੀਕੇ ਦੇ ਨਾਲ ਅਸੀਂ ਕੰਮ ਨੇਪਰੇ ਚਾੜਿਆ ਤੇ ਚੋਣ ਕਮਿਸ਼ਨ ਦੇ ਵੱਲੋਂ, ਚੋਣ ਅਧਿਕਾਰੀਆਂ ਦੇ ਵੱਲੋਂ ਆਪਣੇ ਹਿੱਸੇ ਆਈਆਂ ਜ਼ਿੰਮੇਵਾਰੀਆਂ ਨੂੰ, ਡਿਊਟੀਆਂ ਨੂੰ ਤਨਦੇਹੀ ਨਾਲ ਨਿਭਾਇਆ ਗਿਆ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਤੇ ਜਾਂਦੇ ਜਾਂਦੇ ਮੈਂ ਥੋੜ੍ਹੀ ਜਾਣਕਾਰੀ Punjab ਦੇ ਮੌਸਮ ਬਾਰੇ ਵੀ ਦੇ ਦਿਆਂ ਕਿ Punjab ਦੇ ਵਿੱਚ ਧੁੰਦ ਜ਼ੋਰਾਂ ਦੇ ਉੱਤੇ ਆ। Punjab ਦੇ ਵਿੱਚ ਵਿਜ਼ੀਬਿਲਟੀ ਕਈ ਥਾਵਾਂ ਤੇ ਜ਼ੀਰੋ ਹੋਈ ਪਈ ਆ, ਕਈ ਥਾਵਾਂ ਦੇ ਉੱਤੇ ਥੋੜ੍ਹੀ ਜਿਹੀ ਹੈਗੀ ਆ। Punjab ਦੇ ਵਿੱਚ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ। ਕੋਰੇ ਤੇ ਧੁੰਦ ਨੇ ਇਸ ਵੇਲੇ Punjab ਦੇ ਜਨਜੀਵਨ ਨੂੰ ਬੇਹੱਦ ਪ੍ਰਭਾਵਿਤ ਕੀਤਾ ਪਿਆ। ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ ਤੇ ਬਾਕੀ ਸਾਰੇ ਤੰਦਰੁਸਤ ਰਹਿਣ, ਸੜਕਾਂ ਤੇ ਹਾਦਸੇ ਨਾ ਵਾਪਰਨ, ਇਸ ਗੱਲ ਦੀ ਅਸੀਂ ਅਰਦਾਸ ਕਰਦੇ ਹਾਂ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।